ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਸਨੀਜ ਲੱਗ ਰਹੀ ਆ ਔਰੇਂਜ ਤੋੜਨ। ਨੀ ਤੂੰ ਤਾਂ ਪੁੱਤ ਇੱਥੇ ਪੱਤੀ ਪੱਤੇ ਖੰਡਿਆ ਦੇਗਾ, ਸੰਤਰੇ ਘੱਟ ਪੱਤੇ ਜ਼ਿਆਦੇ।
ਤੈਨੂੰ ਟੁੱਟਦਾ ਪੁੱਤ।
ਮਾਮੀ ਤੋਂ ਤੜਵਾ ਲਾ।
ना खुद ही तोड़ूंगा आज, इसकी तो जान लेके ही हटूंगा।
ਪਹਿਲੇ ਵਿੱਚ ਦੀ ਉਹ ਔਰੇਂਜ ਕੋਲ ਲੈ ਕੇ ਜਾ ਟਾਂਗੀ ਨੂੰ ਬੋਚ ਕੇ।
ਲੱਗੀ ਕਿਤੇ ਵਿੱਚ ਹੀ ਨਾ ਮਾਰਦਾ ਹੱਥ ਦੀ, ਇਹਦਾ ਅੰਤ ਕਰਦਾ ਹੀ।
ਮੂੰਹ ਤੇ ਨਾ ਮਾਰਦੀ।
ਹੋਰ ਕਿਤੇ ਕੱਟ ਦੇ।
ਅੱਧਾ ਵਾ
ਛਿੱਲਿਆ ਛਿਲਾਇਆ।
ਉੱਪਰ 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 ਕਰ, ਹੋਰ ਉੱਪਰ, ਹੋਰ ਉੱਪਰ।
ਲੈ ਕਰ।
ਨਾ ਨਾ, ਇਹ ਤਾਂ ਡਾਹਣੀ ਚੜ ਗਈ। ਔਰੇਂਜ ਕੋਲ ਲੈ ਕੇ ਜਾ, ਬੋਚ ਕੇ ਟੇਢੀ ਜੀ ਕਰ।
ਔਰੇਂਜ ਵੇ
ਇਹਦੇ ਉਧਰਲੀ ਸਾਈਡ ਦੀ, ਪਰਾਂ ਵਾਲੀ ਸਾਈਡ ਦੀ, ਉਹ ਦੂਜੀ ਸਾਈਡ ਦੀ, ਉਧਰਲੀ ਸਾਈਡ ਦੀ ਉੱਪਰ ਪਾ ਉਹਦੇ।
ਹੈ ਉਧਰ ਦੀ ਚੱਲ।
ਇੱਥੋਂ ਦੀ ਉਹ ਜਾਣਾ ਸੀ।
ਜਸਨੀ ਦੀ ਜਾਕਟ ਸੱਚੀ ਸੋਹਣੀ ਲੱਗਦੀ ਆ।
ਲੈ ਮੈਂ ਪੱਟ ਕੇ ਦਵਾਂ,
ਹਾਂ, ਕੀ ਲੱਗਦੀ ਆ?
ਲੈ ਮੈਂ ਦਵਾਂ ਤੁਹਾਨੂੰ।
ਆ ਮਾਮੀ ਜੀ ਨੂੰ ਫੜਾਓ।
ਚਲ ਥੋੜੀ
ਭਾਵੇਂ ਟੁੱਟੇ ਮੇਰੇ ਤੋਂ ਵੀ।
ਟੁੱਟੂਗਾ।
ਪਰ ਕੋਸ਼ਿਸ਼ ਫਿਰ ਵੀ ਕਰਾਂਗੇ।
ਕੋਸ਼ਿਸ਼ ਕਰਾਂਗੇ।
ਪੈ ਗਿਆ, ਪੈ ਗਿਆ। ਕੱਟ ਨਾ ਦਿਓ ਕਿਤੇ, ਪਹਿਲੀ ਛਿੱਲ ਕੇ। ਮੈਂ ਕਹਿੰਦੀ ਇਹਨੂੰ ਫੜ ਕੇ ਤੁਸੀਂ ਨੀਚੇ ਕਰੋ, ਹੱਥ ਨਾਲ ਹੀ ਟੁੱਟੂਗਾ ਇਹ।
ਮਾਮੀ ਦੇਖਿਓ, ਉੱਤੇ ਉਹ ਬਣਾ ਰੱਖਿਆ, ਦੇਖਿਓ ਆਲਣਾ ਤੁਹਾਡੇ ਹੱਥ ਦੇ ਉੱਤੇ।
ਕੰਡਾ ਨਾ ਕੱਢ ਲਈ ਅਰਸ਼, ਕਿਤੇ ਕੰਡੇ ਕੱਢ ਜਾਣ।
ਕੁੰਡੀਓ ਫਸ ਗਈ।
ਚੱਲ
ਕੋਈ ਨਾ, ਵੈਸੇ ਕਹਿੰਦੇ
ਚਲੋ ਜੀ, ਆਪਣੇ ਲੱਗੇ ਔਰੇਂਜ
ਟੁੱਟ ਗਈ।
ਵਧੀਆ ਹੈ।
ਫਲਾਵਰ ਤੇ ਇੱਧਰ ਚਕੋਤਰੇ, ਉਹ ਉਧਰ ਗਲਗਲਾਂ, ਫਰੂਟ ਏ ਫਰੂਟ ਲੈਣ ਦੇ ਵਿੱਚ।
ਚਕੋਤਰਾ ਖਾ ਤੂੰ, ਖਾਣੀ ਤੁਸੀਂ?
ਉਧਰ ਅਮਰੂਦ,
ਮਰੂਦ ਫਰੂਟ ਚਾਟ ਬਣਾ ਬਣਾ ਕੇ ਖਾਈਦਾ।
ਅਮਰੂਦ ਵੀ ਲੱਗ ਰਹੇ ਨੇ।
ਇੱਧਰ ਅਮਰੂਦ, ਉਹ ਵਾਲੀ ਜਾਮਣ।
ਹੋਰ ਤੇ ਸ਼ੈਫ ਹੀ ਬੈਠਾ, ਵੱਡਾ ਹੋ ਗਿਆ ਹੁਣ ਤਾਂ ਇਹ ਘੋਗੜਾ।
ਆ ਜਾ, ਖਾ ਲਾ।
ਨਾ ਪੁੱਤ, ਇਹ ਨਹੀਂ ਖਾਣ
ਖਾਂਦਾ ਉਹ ਸੰਤਰੇ, ਤੈਨੂੰ ਦੇਖ ਕੇ ਭੌਂਕੂਗਾ, ਤੂੰ ਸਾਹਮਣੇ ਜਾ ਕੇ ਖਾ।
ਨਾ। ਪਹਿਲਾਂ ਤਾਂ ਇਹ ਕੱਲ ਦਾ ਤਾਂ ਸਾਨੂੰ ਭੌਂਕਿਆ ਨੀ ਹੈਗਾ, ਹੁਣ ਇਹਨੂੰ ਸਿਆਣ ਜੀ ਚਾਈਆਂ ਵੀ ਇਹ ਤਾਂ ਸਾਡੀਆਂ ਹੈ ਨੀ। ਜੂੰ ਲੱਗਿਆ ਬਾਊ ਬਾਊ ਜੇ ਕਰਨ।
ਹੈਗਾ
ਮੈਂ ਹੁਣ ਤੈਨੂੰ ਪਤਾ ਲੱਗਿਆ ਵੀ ਸਾਡੇ ਘਰੇ ਕੋਈ ਆਇਆ ਬੈਠਾ। ਕੱਲ ਦਾ ਤਾਂ ਇਹਨੂੰ ਸੋਡਾ ਹੀ ਭੁਲੇਖਾ ਪੈ ਰਿਹਾ ਸੀ।
ਫੁੱਲਾਂ ਵਾਲੇ ਸੋਹਣੇ ਲੱਗਦੇ ਨੇ।
ਹੂੰ ਇਹ ਤਾਂ ਹਲੇ ਗੁੱਛੇ ਜੇ ਛੋਟੇ ਨੇ, ਪਹਿਲਾਂ ਤਾਂ ਬਹੁਤ ਵੱਡੇ ਵੱਡੇ ਗੁੱਛੇ ਬਣ ਜਾਂਦੇ ਹੁੰਦੇ ਤੇ ਇਹਨਾਂ ਦੇ। ਅਸੀਂ ਆ ਗਏ ਸੀ ਜੀ ਕੱਲ, ਛੁੱਟੀਆਂ ਹੋ ਗਈਆਂ ਸੀ।
ਜਿਵੇਂ ਉਹ ਲਾਡੀ ਵੀ ਰਹਿੰਦੀ ਆ।
ਉਹ ਸ਼ੈਫੀ ਦਾ ਘਰ ਆ। ਠੰਡ ਹੋ ਗਈ, ਇਹਨੂੰ ਵੀ ਵਿਚਾਰੇ ਨੂੰ ਹੁਣ ਅੰਦਰ ਰੂਮ ਚਾਹੀਦਾ।
ਠੀਕ ਹੈ।
ਇਹਦਾ ਰੂਮ ਬਣਾਤਾ ਪੂਰਾ ਰੈਡੀ। ਕੱਲ ਆਪਾਂ ਆ ਚੁੱਕੇ ਦੀ, ਜਸਨੀਨ ਨੂੰ ਹੋ ਗਈ ਦੀਆਂ ਛੁੱਟੀਆਂ। ਨਾ, ਮੈਂ ਨਹੀਂ ਖਾਣਾ ਪੁੱਤ, ਤੁਸੀਂ ਇਹ ਖਾ ਲਓ।
ਆ ਫੜ।
ਇਹ ਤੇ ਰੱਖ ਨੋਟਬੁੱਕ ਤੇ ਤੇਰੀ ਤੇ।
ਨੋਟਬੁੱਕ ਤਾਂ ਮੈंने ਬੈਗ ਚ।
ਉਹ ਲੱਗ ਰਹੇ ਨੇ ਮਾਮਾ ਭਾਣਜੀ ਖੇਡਣ।
अच्छा बेटा, ऐसा बनाएगा ये लो, अब बना के दिखा। अब अब बना के दिखा, दिखा। अब तो बना कर तुमका तो खेल भी दिया।
ਕਿਉਂ ਵਿਚਾਰੇ ਨੂੰ ਉਹ ਕਰੀ ਜਾਂਦਾ। ਸਟੈਫੀ, ਸਟੈਫੀ,
Shafi, sit. Shafi, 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 sit, sit, sit. ਬੈਠ ਜਾ।
ਇਹਨੂੰ ਸਿਖਾਇਆ ਹੀ ਨਹੀਂ ਹੋਇਆ ਬੈਠਣਾ।
Do like this, do like this, like this.
ਇਹ ਨਹੀਂ ਮੰਨਦਾ ਇਹ।
Two, two.
ਸਫੀ ਛੱਡ।
Shafi, Shafi, shut up. ਤੂੰ ਕਰੀ।
ਨਾ
ਹੁਣ ਕਹਿ ਦੇ ਤਾਂ, ਹੁਣ ਕਾਹਨੂੰ ਭੱਜਦਾ ਕਹਦੇ।
ਅਗਲੇ ਨੂੰ ਬਿਠਾਇਆ ਤਾਂ ਦਿੱਤਾ ਨਹੀਂ ਤੇ ਤੂੰ ਕਹਿੰਦੇ ਬੈਠਿਆ।
Shafi,
ਤੇ ਸਰਹੰਦ ਵਾਲੀਆਂ ਟਰਾਲੀਆਂ ਲੱਗ ਗਈਆਂ ਜੀ ਲੰਘਣ।
Shafi, Shafi, sit.
ਸੜਕ ਦੇ ਉੱਤੇ ਕੱਲ੍ਹ ਵੀ ਬਹੁਤ ਸਾਰੀਆਂ ਟਰਾਲੀਆਂ ਲੰਘੀਆਂ ਨੇ,
Sit.
ਰਾਤ ਵੀ ਤੇ ਹੁਣ ਵੀ ਦਿਨ 'ਚ ਵੀ ਲੰਘੀਆਂ ਹੀ ਜਾਂਦੀਆਂ ਨੇ, ਲੰਗਰ ਚੱਲ ਰਿਹਾ।
ਬਹਿ ਜਾ। Sit,
ਬਸ ਬਸ, ਕਿਉਂ ਗਲ ਪਾੜ ਰਹੀ ਆ? ਤੇ ਆ ਦੇਖੋ, ਆ ਵੀ ਸਰਹੰਦ ਦੀ ਟਰਾਲੀ ਆ, ਰੇਸਾਂ ਦਿੰਦੇ ਆ ਰਹੇ ਨੇ।
Shafi, sit. Shafi, sit. Shafi, Shafi, Shafi,
India gate ਲੱਗ ਰਿਹਾ। ਉਹ ਦੇਖੋ ਜੀ, ਝੰਡੇ ਵਾਲੀ ਸਰਹੰਦ ਦੀ ਟਰਾਲੀ ਆ।
Shafi, sit. Shafi, sit.
ਲਵੇ ਜਾ ਤਾਂ, ਨਾਲੇ ਲਵੇ ਨੀ ਜਾਂਦੀ ਡਰਦੀ।
Shafi, Shafi, sit.
ਬਸ
ਆ ਦੇਖ ਮੇਰੇ ਗਨ। ਸ਼ਾਫੀ, ਸਟੈਂਡ। ਖੜਾ ਕਰਿਓ, ਖੜਾ ਕਰਿਓ, ਖੜਾ ਕਰੋ।
ਬਸ।
ਛੋਟੀਆਂ ਸੰਗਲੀਆਂ ਦਾ ਇਹ ਤੋੜ ਦਿੰਦਾ, ਹੁਣ ਇਹਨੂੰ ਵੱਡੇ ਸੰਗਲ ਨਾਲ ਬੰਨਿਆ ਹੋਇਆ। ਬਾਹਲਾ ਜ਼ਿਆਦਾ ਸ਼ਰਾਰਤੀ ਹੋ ਰਿਹਾ। ਸਿੱਧਾ ਮੋਢਿਆਂ ਤੇ ਪੈਰ ਧਰਦਾ, ਦੇਖ ਲੈ। ਸਾਹਿਬ ਨਾਲ ਦਾ ਇਹ।
ਬਸ ਕੀ ਮਿਲ ਗਿਆ?
ਇੱਕ ਹੋਰ ਟਰਾਲੀ ਲੰਘ ਗਈ ਸਰਹੰਦ ਵਾਲੀ। ਦੇਖ ਲੈ ਕਿਵੇਂ ਸਾਹ ਲੈ ਰਿਹਾ।
ਮਾਮੀ ਜੀ ਬਾਹਰ ਤਾਂ ਦੇਖੋ ਜੀ ਸਰਕਸ ਚੱਲ ਰਿਹਾ ਹੈ।
ਹੱਥ ਧੋ ਲਾ ਬਸ। ਮੇਰੇ ਨਾਲ ਆਈ ਨਾਲੇ ਆ ਜਾਨੇ ਪਰ ਚੱਲ, ਜੇ ਮੇਰੇ ਲਾਤਾ ਫਿਰ ਦੇਖ ਲਈ ਨਾਲੇ ਮੈਂ
ਮੂੰਹ ਤੇ ਮੂੰਹ ਤੇ ਤੇਰੇ ਲਾਵਾਂ ਜਾ।
ਮੈਂ ਵਗ ਜੂੰਗੀ ਨਾਲੇ ਫਿਰ ਆਪਦਾ ਕੱਲ ਨੂੰ ਆ ਮੁੰਡਿਆ। ਮੈਂ ਮੇਰਾ ਬੈਗ ਲਿਆਓ, ਮੇਰਾ ਬੈਗ ਲਿਆ, ਜਾਨੀ ਆ ਮੈਂ।
ਹਾਂਜੀ, ਸਭਾ ਦੇ ਦਿਨ ਚੱਲ ਰਹੇ ਨੇ ਤੇ ਆਪਣੇ ਲੰਗਰ ਲੱਗ ਰਿਹਾ ਗੁਰੂ ਘਰ ਅੱਗੇ, ਟਰਾਲੀਆਂ ਲੰਘਣ ਲੱਗ ਰਹੀਆਂ ਨੇ।
ਜਸਨੀਤ ਕਿੱਧਰ ਲੰਘ ਗਈ?
ਮਾਰ ਇੱਥੇ ਤਾਂ
ਇੱਧਰ।
ਹਾਂਜੀ, ਸ਼ਾਮ ਦੇ ਚਾਰ ਵੱਜ ਰਹੇ ਨੇ। ਸਾਹਿਬ ਨੂੰ ਬੁਖਾਰ ਹੋ ਰਿਹਾ, ਉਹਨੂੰ ਪਟਿਆਲੇ ਤੋਂ ਦਵਾਈ ਦਵਾ ਕੇ ਲਿਆਉਣੀ ਆ।
ਕਾਮਾ
ਅਸੀਂ ਉਹਨਾਂ ਨੂੰ ਉਡੀਕਣ ਲੱਗ ਰਹੇ ਤੇ ਗੇਟ ਅੱਗੇ ਖੜੇ, ਤੇ ਗੁਰਪ੍ਰੀਤ ਨਾਲ ਜਾਊਗਾ ਕਿਉਂਕਿ ਜੇ ਅੰਦਰ ਆਉਣਗੇ ਫਿਰ ਹਨੇਰਾ ਹੋ ਜਾਊਗਾ, ਇਸ ਕਰਕੇ ਉਹ ਬਾਹਰੋਂ ਹੀ ਚੜ੍ਹ ਜੂਗਾ।
ਜਾਮ ਲੱਗ ਜਾਂਦਾ। ਲੈ ਦੱਸ,
ਉਹਨੂੰ ਖਾਂਸੀ ਤੇ ਬੁਖਾਰ ਜਿਹਾ ਹੋ ਰਿਹਾ ਸੀ।
ਐ ਓਵਰਟੇਕ ਕਰੀ ਜਾਂਦੇ ਨੇ ਵੀ ਹਲੇ ਮਾੜਾ ਜਿਹਾ ਖੜ ਜਾਓ। ਦੱਸ, ਐਡੀ ਟਰਾਲੀ ਜਾ ਰਹੀ ਆ, ਉਹਦੇ ਕੋਲ ਤਿੰਨ ਕਿਵੇਂ ਜਾ ਰਹੀਆਂ ਨੇ।
ਵੀਡੀਓ ਭਾਰੀ ਆ।
ਮੂਰਲੀ ਤਾਂ ਜਮੀ ਗਿਰਨ ਵਾਲੀ ਹੋਈ ਪਈ ਆ। ਹੋਰ ਗਾਹ ਪੈ ਰਿਹਾ ਸੜਕ ਤੇ। ਮਾਂ ਗਾਹ ਪਿਆ ਪਿਆ ਅੱਜ ਤਾਂ ਤੜਕੇ ਦਾ।
ਚੱਲ ਚਕਾ ਦੇ ਆ ਨੇ ਕਿੱਥੇ ਕਾ ਗਏ?
ਚਲੋ ਆ ਆ ਗਏ,
ਆ ਗਏ
ਇਹ ਤਾਂ ਕੋਈ ਹੋਰ ਨੇ।
ਇਹਦਾ ਹੋੜਿਆ ਕੋਈ
ਬਸ ਆਏ
ਅੱਲਾ ਹੈ ਤੂੰ ਅੰਦਰ।
ਮਗਰ ਹੀ ਆ ਜਾਇਆ ਕਰੋ।
ਚੱਲ
ਰਾਤ ਨੂੰ ਇਹ ਭਜਾਉਂਦੇ ਨੇ ਨਾਸਲ ਜੇ। ਇੱਕ ਗੇੜਾ ਤਾਂ ਸਾਡੇ ਮਗਰ ਲਾਉਣੀ ਹੁੰਦਾ ਇਹਨਾਂ ਨੇ। ਕਦੇ ਵੀ ਆ ਜਾਏ, ਗਰਮੀ ਚ ਆ ਜਾਓ ਚਾਹੇ ਸਿਆਲ ਚ ਆ ਜਾਓ, ਮਗਰ ਹੀ ਪਹੁੰਚਦੇ ਨੇ।
ਕੇਰਾ ਦਾ ਮਗਰ ਤਾਂ ਲਿਆਉਂਦਾ ਹੀ ਹੈ।
ਹੋਰ।
ਡਾਕਟਰ
ਲੰਬਾ ਸਾ।
ਡਾਕਟਰ ਪੇਟ।
ਹਾਂ ਹਾਂ, ਇਹ ਕਰਕੇ ਲੈ।
ਤੈਨੂੰ ਸੁਣਦੇ ਧੜਕਣ ਮੇਰੀ?
ਹਾਂ।
ਹੈ, ਦਿਲ ਕਿਹੜੇ ਪਾਸੇ ਹੁੰਦਾ?
ਹੈ।
ਹਾਰਟ ਕਿਹੜੇ ਪਾਸੇ ਹੁੰਦਾ?
ਹੈ, ਹਾਰਟ ਇਧਰਲੇ ਪਾਸੇ।
ਹੈ?
ਇਧਰਲੇ ਪਾਸੇ ਹੁੰਦਾ।
ਇਧਰਲੇ ਪਾਸੇ ਹੁੰਦਾ।
ਜੇ ਨਾ ਹੋਇਆ ਤਾਂ ਫੇਰ?
ਪੱਕਾ?
ਜੇ ਨਾ ਜੇ ਨਾ ਹੋਇਆ ਤਾਂ?
ਵਿਚਾਰੀ ਕਨਫਿਊਜ਼ ਹੋ ਗਈ।
ਇੱਧਰ ਨਹੀਂ ਹੁੰਦਾ।
ਜੇ ਨਾ ਹੋਇਆ?
ਕਿੱਥੇ ਸੁਣਦੀ ਹੈ ਤੈਨੂੰ ਧੜਕਣ ਮੇਰੀ? ਥੋੜਾ ਦੱਬ ਕੇ ਲਾ ਦਾ।
ਇੰਨਾ ਤੇਰੇ ਕੋਲ ਲਾਤ ਆਏ ਤੈਨੇ ਕੋਟ ਦੇ ਉੱਪਰ ਹੀ ਰਿਹਾ ਉਹ ਡਾਕਟਰ ਵਾਂਗੂ ਵਿੱਚ ਦੀ ਬਟੂਏ ਦੇ ਟੀਕਾ ਲਾ।
ਵੀਰੇ ਵਾਂਗੂ, ਵੀਰੇ ਕਹਿੰਦਾ ਜੰਤਰ ਖਰਾਬ ਹੈ, ਇੱਧਰ ਸਾਡਾ ਡਾਕਟਰ ਖਰਾਬ ਹੈ।
ਸੁਣ ਰਹੀ ਹੈ? ਕਿਵੇਂ ਸੁਣ ਰਹੀ ਹੈ? ਕਿਵੇਂ?
ਭਾਵੇਂ ਉਹ ਬੰਦ ਹੋ ਰਿਹਾ ਹੋਵੇ ਵੀਰੇ ਹੈ ਉਹ ਫੋਨ ਹੈ।
ਸੈਬੀ ਨੂੰ ਹੋ ਗਿਆ ਬੁਖਾਰ, ਮਾਗਰੀ ਆ ਗਿਆ ਸਾਡੇ।
ਇਹਦਾ ਨੀ ਕਰਦੀ।
ਕਿਵੇਂ ਕਰਦੀ ਆ?
ਤੜਕ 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 ਕਰ ਜ਼ੋਰ ਦੀ ਇਹ ਨਰਸਿੰਗ ਦਾ ਕੋਰਸ ਕਰਿਆ ਹੋਇਆ।
ਦਮ ਚੜ ਗਿਆ ਲੱਤ ਦਾ।
ਆਪਦੀ ਨਾ ਧੜਕਣ ਤੇਜ਼ ਕਰਾ ਲਈ ਉਹਨੇ ਸੁਣਦੀ ਸੁਣਦੀ।
ਦਵਾਈ ਤਾਂ ਦੇ ਹੀ ਦੇਈ ਇਹਨੂੰ, ਦਵਾਈ ਤਾਂ ਦੇ ਹੀ ਦੇਈ ਮਹਾ।
ਪਹਿਲਾਂ ਕਹਿੰਦੇ ਤੂੰ ਉਹ ਜਿਹੜੀ ਹੁਣ ਦਵਾਈ ਦਿੱਤੀ ਉਹਨੇ ਚੱਕ ਕੇ ਦਿੱਤੀ, ਉਹ ਕਿੰਨੇ ਟਾਈਮ ਐ ਨਹੀਂ ਉੱਪਰ ਲਿਖਿਆ ਤਾਂ ਹੋਣਾ ਪੰਜ ਐਮ ਐਲ ਲਿਖਿਆ।
ਐਨ ਤਾਂ ਸੁਣਦੀ ਆ ਤੈਨੂੰ ਆ ਮੇਰੀ ਤੇ ਮੇਰਾ ਕਰ ਨਾਨੀ ਵੀ ਸੁਣ ਕੇ ਦੇਖ।
ਅੱਖਾਂ ਵੀ ਲਾਲ ਹੋ ਗਈਆਂ
ਜਸਨੀਜ ਵਾਂਗੂ।
ਅੱਖਾਂ ਵੀ ਲਾਲ ਹੋ ਰਹੀਆਂ ਨੇ
ਸਾਹਿਬ ਦੀਆਂ ਅੱਖਾਂ ਨਾਜ਼ਰ ਕਰਕੇ ਨਹੀਂ ਪੁੱਤ।
ਇੱਥੇ ਨਹੀਂ
ਮਿਰਚਾਂ ਖਾ ਕੇ ਦੇਖ ਲਓ।
ਮਿਰਚਾਂ ਪਾਈਆਂ ਨੇ, ਮੱਚ ਗਈਆਂ।
ਪਾਣੀ ਪਾ।
ਇਹ ਕਰ ਗਈ ਤੂੰ?
ਪਾਣੀ ਵੀ ਪਾਇਆ ਇਹਦੇ ਨਾਜ਼ਰ ਦਾ ਹੈ, ਤਾਂ ਹੀ ਤਾਂ ਅੱਖਾਂ ਐ ਹੋ ਗਈਆਂ ਮੁੰਡੇ ਦੀਆਂ।
ਔਰ ਜਸਨੀਜ ਨੂੰ ਵੀ ਕੁਛ ਨਾਜ਼ਰ ਤੀ, ਕੁਛ ਬੁਖਾਰ ਤੀ ਉਦੋਂ, ਅੱਖਾਂ ਐ ਲੱਗ ਰਹੀ ਜਸਨੀਜ ਦਾ ਜਿਵੇਂ ਖੂਨ ਨਿਕਲੂਗਾ ਅੱਖਾਂ ਵਿੱਚ ਦੀ।
ਬਸ ਇਹ ਤਾਂ ਚੱਲ ਰਹੀ ਹੈ, ਚੱਲ ਰਹੀ ਹੈ, ਚੱਲ ਰਹੀ ਹੈ।
ਲੱਗਣਾ ਹੁਣ ਪੱਕਾ ਹੋ।
ਅੱਜ ਸੁਣ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਾਹਿਬ ਦਵਾਈ ਲੈਣ ਆਇਆ ਸੀ, ਸਾਹਿਬ ਨੂੰ ਹੁੰਦਾ ਸੀ ਬੁਖਾਰ, ਖੰਘ। ਚੱਲ ਠੀਕ ਆ, ਤੇਰੀ ਦਵਾਈਆਂ ਦਵਾਈਆਂ ਸਾਰਾ ਚੱਲ ਲਿਆ। ਉਹ ਭਾਫ ਜੀ ਵਾਲਾ ਇਹਨੂੰ ਸਾਪਰ ਤਾਰ ਦਿਓ। ਬਾਏ।
ਕਿੰਨੂ ਵੀ ਨਾਲੇ ਇਹ ਨਾਲੇ ਲੈ ਜਿਓ, ਇੱਥੇ ਖਾਈ ਜਾਂਦੇ ਆ ਪਕੌੜੇ।
ਉਹ ਤਾਂ ਖਾ ਗਈ ਇਹ।
ਆ ਵੀ ਆਈ ਮੈਂ ਤਾਂ।
ਹੈ ਇੱਕ ਜੱਟ ਤਾਂ ਲਾ, ਇੱਕ ਹੋਰ ਲਾਵਾਂਗੇ ਫਿਰ ਆ ਜੀ।
ਸ਼ਾਮ ਨੂੰ ਤੈਨੂੰ ਇਹ ਲੈ ਕੇ ਆਉਣੀ ਪਊਗੀ।
ਸਾਗ।
ਫੋਨ ਕਰਦੀ ਬੁੱਥ ਜੇ ਜੀ ਨਾ ਲੱਗਿਆ ਚੰਗਾ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚੱਲ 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 ਚੱਲ, ਜਾਣ ਦੇ, ਜਾਣ ਦੇ। ਇੱਕ ਵਾਰੀ ਅੱਗੇ ਲੈ ਕੇ ਫੇਰ ਕਰ ਲਓ।
ਗਾਹਾਂ ਲੈ ਕੇ ਬਸ ਉੱਪਰ।
ਬਾਏ।
ਇਹ ਵੀ ਡਰ।
ਆਈ ਤਾਂ ਉਰੇ ਦੀ ਖੇਡਣ ਗਾ।
ਹਾਂ, ਗਾਂ ਸਾਈਆਂ ਵਧਾਈਆਂ ਲਾਈ ਬੈਠੇ ਨੇ।
ਉਹਨਾਂ ਨੇ ਤਾਂ ਨਵੰਬਰ 'ਚ ਲਾਤੀਆਂ ਦੀਆਂ ਸਾਨੂੰ ਪਹਿਲੀ।
ਹੂੰ।
ਉਹ ਜਵਾਕ ਤਾਂ ਹੀ ਆਏ ਨੇ, ਕਹਿੰਦੇ ਜੇ ਜਸਨੀਤ ਜਾਊਗੀ ਤਾਂ ਆਵਾਂਗੇ।
ਹੋਰ ਹੋਰ।
ਹੈ ਨੀ ਸਾਪਰ
ਅੱਛਾ, ਉਰੇ ਆਏ ਨੇ ਉਹ
ਸਾਫਰ ਆਏ
ਕੋਈ।
ਸਾਪਰ।
ਹਾਂ, ਖੇਡਣ ਨੂੰ ਹੈ ਨੀ ਕੋਈ ਫੇਰ ਉਹਨਾਂ ਦੇ ਨਾਲ।
ਮਾਮੇ ਦੀ ਕੁੜੀ ਦੇ ਨੇ। ਇਹਨਾਂ ਦੇ ਨਾਲ ਦੇ ਨੇ ਉਹ ਵੀ ਛੋਟੇ ਛੋਟੇ
ਹੂੰ।
ਜਸਨੀਤ ਦੇ ਹਾਣ ਦੀ ਆ।
ਦੋਵੇਂ ਭੈਣ ਭਾਈ।
ਕੱਲ ਤੇਰੇ ਕੋਲ ਬੈਠੀ ਤੀ ਇਹ ਜਦੋਂ ਉਹ ਲੰਘੇ ਨੇ।
ਅੱਛਾ, ਉਹ ਉੱਥੇ ਬਾਹਰ ਆ।
ਔਰ ਹਾਂ, ਰਾਤ ਤੇ ਫੋਨ ਕਰਤਾ ਉਹਨਾਂ ਨੇ।
ਹਾਂ, ਜਦ ਦੇਖ ਲਈ ਉਹ ਜਦ ਮੈਂ ਗੋਹਾ
ਅੱਛਾ ਜੀ।
ਕਹਿੰਦੀ ਕਹਿੰਦੀ ਜਸਨੀਤ ਤਾਂ ਆ ਗਈ।
ਸਿੱਟਦੀ ਤੀ।
ਹੂੰ।
ਰਾਤ ਤੇ ਕਹਿੰਦੀ ਬਸ ਸਵੇਰੇ ਨਾਲੇ ਲੈ ਕੇ ਆਇਓ।
ਚੱਲ ਖੇਡੀ ਜਾਊਗੀ ਉੱਥੇ ਇਹ ਤਾਂ ਵਧੀਆ।
ਹੋਰ ਹੋਰ ਇਹ ਤਾਂ ਹੈਗਾ।
ਹੋਰ ਆ ਜਾਣਗੇ।
ਚਲੋ।